ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼, ਪੰਜ ਚੀਜ਼ਾਂ ਅੰਤਰਰਾਸ਼ਟਰੀ ਵਿਦਿਆਰਥੀ ਕੈਨੇਡੀਅਨ ਪੀਆਰ ਪ੍ਰਾਪਤ ਕਰਨ ਦੀ ਸੰਭਾਵਨਾ ਨੂੰ ਬਿਹਤਰ ਬਣਾਉਣ ਲਈ ਕਰ ਸਕਦੇ ਨੇ। ਸਾਲਾਂ ਤੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਕੈਨੇਡਾ ਵਿੱਚ ਇਸ ਦੀ ਨਾਵਰ ਯੂਨੀਅਨ, ਵਿਭਿੰਨ ਵਾਤਾਵਰਣ ਅਤੇ ਇੱਕ ਨਵੇਂ ਦੇਸ਼ ਵਿੱਚ ਕੰਮ ਦਾ ਤਜਰਬਾ ਹਾਸਲ ਕਰਨ ਦੇ ਮੌਕੇ ਲਈ ਪੜ੍ਹਾਈ ਕਰਨ ਦੀ ਚੋਣ ਕੀਤੀ। ਕੈਨੇਡੀਅਨ ਸਿੱਖਿਆ ਅਤੇ ਯੋਗ ਕੰਮ ਦਾ ਤਜਰਬਾ ਪ੍ਰਾਪਤ ਕਰਨਾ ਉਮੀਦਵਾਰਾਂ ਨੇ ਕੈਨੇਡਾ ਵਿੱਚ ਸਥਾਈ ਨਿਵਾਸ ਪੀਆਰ ਪ੍ਰਾਪਤ ਕਰਨ ਦੇ ਮੌਕਿਆਂ ਨੂੰ ਵੀ ਸੁਧਾਰ ਸਕਦੇ ਨੇ ਤੇ ਇਸ ਲਈ ਕਿਉਂਕਿ ਅੰਤਰਰਾਸ਼ਟਰੀ ਵਿਦਿਆਰਥੀ ਜੋ ਕਿ ਡੈਜਿਗਨੇਟਡ ਲਰਨਿੰਗ ਇੰਸਟੀਚਿਊਟ DLI ਤੋਂ ਗ੍ਰੈਜੂਏਟ ਹੁੰਦੇ ਨੇ ਅਤੇ ਕੈਨੇਡਾ ਦੇ express entry ਸਿਸਟਮ ਵਿੱਚ ਵਾਧੂ ਅੰਕ ਪ੍ਰਾਪਤ ਕਰਦੇ ਨੇ ਅਤੇ ਜਿਸ ਨਾਲ ਉਹ ਪੂਲ ਵਿੱਚ ਵਧੇਰੇ ਪ੍ਰਤੀਯੋਗੀ ਬਣ ਜਾਂਦੇ ਨੇ। ਫਿਰ ਵੀ ਕੈਨੇਡਾ ਵਿੱਚ ਸਿੱਖਿਆ ਸਥਾਈ ਨਿਵਾਸ ਲਈ ਇੱਕ ਗਰੰਟੀਸ਼ੁਦਾ ਮਾਰਗ ਨਹੀਂ ਹੈ, ਜਦੋਂ ਕਿ ਕੈਨੇਡਾ ਗ੍ਰੈਜੂਏਸ਼ਨ ਤੋਂ ਬਾਅਦ ਦੇਸ਼ ਵਿੱਚ ਕੰਮ ਕਰਨ ਅਤੇ ਸੈਟਲ ਹੋਣ ਦੇ ਕਈ ਰਸਤੇ ਪੇਸ਼ ਕਰਦਾ। ਇਹ ਉਮੀਦਵਾਰ ਦੇ ਹੁਨਰ, ਯੋਗਤਾ ਅਤੇ ਉਸ ਜਿਸ ਕਿੱਤੇ ਵਿੱਚ ਉਹ ਕੰਮ ਕਰਦੇ ਨੇ ਸਮੇਤ ਕਾਰਕਾਂ ਤੇ ਆਧਾਰਿਤ ਹੈ। ਪਿਛਲੇ ਕੁਝ ਮਹੀਨਿਆਂ ਤੋਂ ਕੈਨੇਡਾ ਵੀ ਆਪਣੀ ਲੇਬਰ ਮਾਰਕੀਟ ਦੀਆਂ ਜ਼ਰੂਰਤਾਂ ਦੇ ਨਾਲ-ਨਾਲ ਵਧੇਰੇ ਅਨੁਕੂਲ ਹੋਣ ਲਈ ਇਮੀਗ੍ਰੇਸ਼ਨ ਨੀਤੀ ਨੂੰ ਬਦਲ ਰਿਹਾ ਇਹ ਅਤੇ ਨਾਲ ਹੀ ਯੋਗ ਉਮੀਦਵਾਰ ਦੇ ਵਾਧੇ ਮੁਕਾਬਲੇ ਵਾਲੇ ਪੂਲ ਸਟੱਡੀ ਪਰਮਿਟ ਤੋਂ ਸਥਾਈ ਨਿਵਾਸ ਵਿੱਚ ਤਬਦੀਲ ਕਰਨਾ ਔਖਾ ਬਣਾ ਸਕਦਾ ਹੈ। ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਜੋ ਕਿ ਇੱਕ ਦਿਨ ਕੈਨੇਡਾ ਨੂੰ ਘਰ ਬੁਲਾਉਣਾ ਚਾਹੁੰਦੇ ਨੇ, ਉਹਨਾਂ ਦੇ ਅੰਕਾਂ ਨੂੰ ਵੱਧ ਤੋਂ ਵੱਧ ਕਰਨ ਲਈ ਇੱਥੇ ਕੁਝ ਚੀਜ਼ਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਭ ਤੋਂ ਪਹਿਲਾਂ ਬਦਲਦੀ ਇਮੀਗ੍ਰੇਸ਼ਨ ਨੀਤੀ ਨੂੰ ਅਪਡੇਟ ਕਰਕੇ ਰੱਖੋ। ਕੈਨੇਡਾ ਵਿੱਚ ਇਮੀਗ੍ਰੇਸ਼ਨ ਨੀਤੀ ਦੇਸ਼ ਦੀ ਆਰਥਿਕ ਲੋੜਾਂ ਦੇ ਆਧਾਰ ਤੇ ਬਦਲੀ ਜਾ ਸਕਦੀ ਹੈ। ਭਵਿੱਖ ਵਿੱਚ ਸਥਾਈ ਸਥਿਤੀ ਲਈ ਅਰਜ਼ੀ ਦੇਣ ਦੀ ਯੋਜਨਾ ਬਣਾਉਣ ਵਾਲੇ ਇੱਕ ਅੰਤਰਰਾਸ਼ਟਰੀ ਵਿਦਿਆਰਥੀ ਲਈ ਇਹ ਵੱਖ-ਵੱਖ ਪ੍ਰੋਗਰਾਮਾਂ ਲਈ ਯੋਗਤਾ ਦੇ ਮਾਪਦੰਡਾਂ ਬਾਰੇ ਸੂਚਿਤ ਰਹਿਣ ਵਿੱਚ ਮਦਦ ਕਰ ਸਕਦਾ। ਉਦਾਹਰਨ ਦੇ ਲਈ, ਇੱਕ ਸਾਲ ਦੇ ਸ਼ੁਰੂ ਵਿੱਚ ਸਰਕਾਰ ਨੇ ਘੋਸ਼ਣਾ ਕੀਤੀ ਕਿ ਅੰਤਰਰਾਸ਼ਟਰੀ ਵਿਦਿਆਰਥੀ ਜਿਨ੍ਹਾਂ ਦੇ ਪਾਠਕ੍ਰਮ ਲਾਇਸੈਂਸਿੰਗ ਸਮਝੌਤੇ ਦੇ ਨਾਲ-ਨਾਲ ਇੱਕ ਅਧਿਐਨ ਪ੍ਰੋਗਰਾਮ ਵਿੱਚ ਦਾਖਲਾ ਲਿਆ, ਉਹ ਗ੍ਰੈਜੂਏਸ਼ਨ ਤੋਂ ਬਾਅਦ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਯੋਗ ਨਹੀਂ ਹੋਣਗੇ। ਇਹ ਇੱਕ ਪ੍ਰਾਈਵੇਟ ਕਾਲਜ ਦੁਆਰਾ ਪੇਸ਼ ਕੀਤੇ ਜਾਣ ਵਾਲੇ ਅਧਿਐਨ ਪ੍ਰੋਗਰਾਮਾਂ ਦੀ ਇੱਕ ਸ਼ੈਲੀ ਹੈ, ਜਿਸ ਨੂੰ ਕਿਸੇ ਸੰਬੰਧਿਤ ਪਬਲਿਕ ਕਾਲਜ ਦੇ ਪਾਠਕ੍ਰਮ ਦੇ ਪ੍ਰਦਾਨ ਕਰਨ ਲਈ ਲਾਇਸੈਂਸ ਕੀਤਾ ਜਾਂਦਾ ਹੈ। ਇਹਨਾਂ ਪ੍ਰੋਗਰਾਮਾਂ ਦੀ ਅਕਸਰ ਪਬਲਿਕ ਕਾਲਜਾਂ ਦੁਆਰਾ ਪ੍ਰਦਾਨ ਕੀਤੇ ਗਏ ਪ੍ਰੋਗਰਾਮਾਂ ਨਾਲੋਂ ਘੱਟ ਨਿਗਰਾਨੀ ਹੁੰਦੀ ਹੈ।
ਜੇਕਰ ਕੋਈ ਵਿਅਕਤੀ PGWP ਦੀ ਮਦਦ ਨਾਲ ਕੈਨੇਡਾ ਵਿੱਚ ਕੰਮ ਦਾ ਤਜਰਬਾ ਪ੍ਰਾਪਤ ਕਰਨ ਦੀ ਯੋਜਨਾ ਬਣਾਉਂਦਾ ਹੈ, ਤਾਂ ਉਹਨਾਂ ਨੂੰ ਇਹ ਖੋਜ ਕਰਨੀ ਚਾਹੀਦੀ ਹੈ ਕਿ ਗ੍ਰੈਜੂਏਸ਼ਨ ਤੋਂ ਬਾਅਦ ਕਿਹੜੇ ਅਧਿਐਨ ਪ੍ਰੋਗਰਾਮ PGWP ਲਈ ਯੋਗ ਨੇ। ਇਨ ਡਿਮਾਂਡ ਪੇਸ਼ੇ ਚੁਣਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ 2023 ਵਿੱਚ ਕੈਨੇਡਾ ਨੇ ਮੰਗ ਵਿੱਚ ਪੇਸ਼ਿਆਂ ਤੇ ਯੋਗਤਾਵਾਂ ਨੂੰ ਧਿਆਨ ਕੇਂਦਰਿਤ ਕਰਨ ਲਈ ਵਿਸ਼ੇਸ਼ ਸ਼੍ਰੇਣੀ ਵਿਸ਼ੇਸ਼ express entry ਲਾਂਚ ਕੀਤੀ। ਇਸ ਵਿੱਚ ਕਈ ਕਿੱਤੇ ਸ਼ਾਮਲ ਨੇ, ਜਿਸ ਵਿੱਚ ਸਿਹਤ ਸੰਭਾਲ, ਵਿਗਿਆਨ, ਟੈਕਨੋਲੋਜੀ, ਇੰਜੀਨੀਅਰਿੰਗ ਅਤੇ ਗਣਿਤ, ਵਪਾਰ, ਆਵਾਜਾਈ, ਖੇਤੀਬਾੜੀ ਅਤੇ ਭੋਜਨ, ਖੇਤੀਬਾੜੀ ਅਤੇ ਖੇਤੀ ਭੋਜਨ। ਜਿਹੜੇ ਵਿਦਿਆਰਥੀ ਅਜੇ ਵੀ ਆਪਣੇ ਕੈਰੀਅਰ ਦੇ ਮਾਰਗ ਤੇ ਫੈਸਲਾ ਨਹੀਂ ਕਰ ਸਕ ਰਹੇ, ਉਹ ਸ਼੍ਰੇਣੀ ਆਧਾਰਿਤ ਡਰਾਅ ਵਿੱਚ ਕਿਸੇ ਇੱਕ ਵਿੱਚ ਯੋਗਤਾ ਪ੍ਰਾਪਤ ਕਰ ਸਕਦੇ ਨੇ, ਜੇਕਰ ਉਹ ਕੈਰੀਅਰ ਮਾਰਗ ਉਹਨਾਂ ਲਈ ਦਿਲਚਸਪੀ ਵਾਲਾ ਹੈ। ਉਦਾਹਰਨ ਲਈ, ਇੱਕ ਵਿਦਿਆਰਥੀ express entry draw ਵਿੱਚ ਆਪਣੀ ਸੰਭਾਵਨਾ ਨੂੰ ਵਧਾਉਣ ਲਈ STEM ਵਿੱਚ ਆਪਣਾ ਕੈਰੀਅਰ ਬਣਾ ਸਕਦਾ, ਜਿਵੇਂ ਕਿ ਆਰਕੀਟੈਕਚਰ, ਇੰਜੀਨੀਅਰਿੰਗ, ਡੇਟਾ ਸਾਇੰਸ ਜਾਂ ਫਿਰ ਵੈਬ ਵਿਕਾਸ। ਹਾਲਾਂਕਿ ਇਹ ਸ਼੍ਰੇਣੀਆਂ ਬਦਲਣ ਦੇ ਅਧੀਨ ਹਨ ਅਤੇ ਸਥਾਈ ਨਿਵਾਸ ਦੀ ਗਰੰਟੀ ਨਹੀਂ ਦਿੰਦੀਆਂ। ਅੱਗੇ ਗੱਲ ਕਰੀਏ, ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਦੀ ਖੋਜ ਕਰੋ। ਹਰ ਪ੍ਰਾਂਤ ਖੇਤਰ ਕਿਊਬਕ ਨੁਨਾਵਟ ਦੇ ਆਪਦਾ ਦੇ ਨਾਲ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਨੂੰ ਪ੍ਰਾਂਤ ਵਿੱਚ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨ ਲਈ ਚਲਾਉਂਦਾ ਹੈ। ਜੇਕਰ ਕੋਈ ਅੰਤਰਰਾਸ਼ਟਰੀ ਵਿਦਿਆਰਥੀ ਮਹਿਸੂਸ ਕਰਦਾ ਹੈ ਕਿ ਉਹਨਾਂ ਦਾ ਵਿਆਪਕ ਦਰਜਾਬੰਦੀ ਸਿਸਟਮ CRS score ਕਾਫੀ ਉੱਚਾ ਨਹੀਂ ਹੈ ਜਾਂ ਫਿਰ ਉਹ ਸ਼੍ਰੇਣੀ ਆਧਾਰਿਤ ਡਰਾ ਲਈ ਯੋਗ ਨਹੀਂ, ਤਾਂ ਉਹ ਇਹ ਵੀ ਦੇਖ ਸਕਦੇ ਨੇ ਕਿ ਉਹ ਸੂਬਾਈ ਨਾਮਜ਼ਦਗੀ ਦੇ ਯੋਗ ਹਨ ਜਾਂ ਨਹੀਂ। PNP ਦੇ ਅਧੀਨ ਆਵਾਸ ਕਰਨ ਦੇ ਲਈ ਦੋ ਵੱਖ-ਵੱਖ ਰਸਤੇ ਨੇ। ਇੱਕ express entry ਰਾਹੀਂ, ਜਿੱਥੇ ਪ੍ਰੋਵਿੰਸ ਯੋਗ ਉਮੀਦਵਾਰਾਂ ਨੂੰ ਵਾਧੂ 600 CRS point ਪ੍ਰਦਾਨ ਕਰਦੇ ਨੇ, ਜਿਸ ਨਾਲ ਉਹਨਾਂ ਨੂੰ express entry ਪ੍ਰਕਿਰਿਆ ਵਿੱਚ ਅਨਹਾਂਸਡ ਨਾਮਜ਼ਦਗੀ ਵਜੋਂ ਜਾਣਿਆ ਜਾਂਦਾ ਹੈ, ਜਿਸ ਦੇ ਤਹਿਤ PR ਪ੍ਰਾਪਤ ਕਰਨ ਵਿੱਚ ਮਦਦ ਮਿਲਦੀ ਹੈ। ਇੱਕ ਹੋਰ ਰੂਟ ਸਿੱਧਾ PNP stream base ਨਾਮਜ਼ਦਗੀ ਰਾਹੀਂ ਹੁੰਦਾ ਹੈ। ਇੱਥੇ 80 ਤੋਂ ਵੱਧ ਵੱਖ ਸੂਬਾਈ ਆਰਥਿਕ ਸਟਰੀਮ ਪ੍ਰੋਗਰਾਮ ਨੇ ਜੋ ਵਿਦਿਆਰਥੀ ਖੋਜ ਕਰ ਸਕਦੇ ਨੇ। ਇਹ ਉਹਨਾਂ ਲਈ ਹੈ ਇੱਕ ਕੀਮਤੀ ਮੌਕਾ ਹੈ ਜੋ ਸਿੱਖਿਆ ਤੇ ਰੁਜ਼ਗਾਰ ਦੁਆਰਾ ਕੈਨੇਡਾ ਵਿੱਚ ਸਥਾਈ ਨਿਵਾਸ ਪ੍ਰਾਪਤ ਕਰਨਾ ਚਾਹੁੰਦੇ ਨੇ। ਉਸ ਨੇ ਕਿਹਾ ਕਿ PNP ਮਾਪਦੰਡ ਸੂਬੇ ਦੀ ਆਰਥਿਕ ਤਰਜੀਹਾਂ ਦੇ ਆਧਾਰ ਤੇ ਬਦਲੇ ਜਾ ਸਕਦੇ ਨੇ। ਤੇ ਅੱਗੇ ਗੱਲ ਕਰੀਏ, ਦੋਵੇਂ ਭਾਸ਼ਾ ਦੇ ਵਿੱਚ ਯੋਗਤਾ ਦੇ ਅੰਦਰ ਤੁਸੀਂ ਸੁਧਾਰ ਕਰੋ। ਕੈਨੇਡਾ ਦੀਆਂ ਦੋ ਅਧਿਕਾਰਕ ਭਾਸ਼ਾਵਾਂ ਨੇ, ਅੰਗਰੇਜ਼ੀ ਤੇ ਫ੍ਰੈਂਚ, ਅਤੇ ਦੋ ਭਾਸ਼ੀ ਹੋਣ ਦੇ PR ਪ੍ਰਤੀਕਿਰਿਆ ਵਿੱਚ ਬਹੁਤ ਸਾਰੇ ਫਾਇਦੇ ਨੇ। ਇੱਕ ਅੰਤਰਰਾਸ਼ਟਰੀ ਵਿਦਿਆਰਥੀ ਲਈ ਆਪਣੇ CRS score ਨੂੰ ਵਧਾਉਣ ਦਾ ਇੱਕ ਤਰੀਕਾ ਇਹ ਹੈ ਕਿ ਉਹ ਆਪਣੀ ਪ੍ਰਾਇਮਰੀ ਭਾਸ਼ਾ ਵਿੱਚ ਪ੍ਰਾਪਤ ਕਰਨ ਵਾਲੇ ਅੰਕਾਂ ਦੀ ਸੰਖਿਆ ਨੂੰ ਵੱਧ ਤੋਂ ਵੱਧ ਕਰੇ। ਉਹ ਆਈਲੈਟਸ ਜਾਂ CELPIP ਅੰਗਰੇਜ਼ੀ ਲਈ ਵਰਗੇ ਟੈਸਟ ਦੁਬਾਰਾ ਕਰੇ ਅਤੇ ਅਜਿਹਾ ਕਰ ਸਕਦੇ ਨੇ ਜੇਕਰ ਉਹ ਪਹਿਲੀ ਵਾਰ ਸਭ ਤੋਂ ਵੱਧ ਸਕੋਰ ਪ੍ਰਾਪਤ ਨਹੀਂ ਕਰ ਸਕਦੇ। ਦੂਜੀ ਭਾਸ਼ਾ ਸਿੱਖਣ ਲਈ ਉਮੀਦਵਾਰਾਂ ਨੂੰ CRS score ਵਿੱਚ ਕੀਮਤੀ ਅੰਕ ਸ਼ਾਮਲ ਹੁੰਦੇ ਹਨ, ਜੋ ਉਹਨਾਂ ਨੂੰ ਅਪਲਾਈ ਕਰਨ ਲਈ ਸੱਦਾ ਪ੍ਰਾਪਤ ਕਰਨ ਵਿੱਚ ਮਦਦ ਕਰ ਸਕਦੇ ਨੇ। ਇਸ ਤੋਂ ਇਲਾਵਾ ਕੈਨੇਡਾ ਨੇ ਫ੍ਰੈਂਚ ਭਾਸ਼ਾ ਮੁਹਾਰਤ ਸ਼੍ਰੇਣੀ ਆਧਾਰਿਤ ਡਰਾਅ ਵੀ ਸ਼ੁਰੂ ਕੀਤੇ ਨੇ ਅਤੇ 2024 ਵਿੱਚ ਇਹਨਾਂ ਡਰਾਅ ਦਾ ਜ਼ਿਆਦਾ ਧਿਆਨ ਦਿੱਤਾ ਗਿਆ, ਜੋ ਰੁਝਾਨ ਹੈ ਕਿ 2025 ਤੇ 26 ਵਿੱਚ ਜਾਰੀ ਰਹਿਣ ਦੀ ਉਮੀਦ ਹੈ। ਯੋਗ ਬਣਨ ਲਈ ਉਮੀਦਵਾਰ ਕੋਲ ਘੱਟੋ ਘੱਟ ਸਕੋਰ ਹੋਣੇ ਚਾਹੀਦੇ ਨੇ ਤੇ ਉੱਥੇ ਦੱਸ ਦਈਏ ਕਿ ਇਹਨਾਂ ਭਾਸ਼ਾਵਾਂ ਨੂੰ ਪੜ੍ਹਨ ਤੇ ਲਿਖਣ ਵਿੱਚ ਵੀ ਮੁਹਾਰਤ ਹਾਸਲ ਕਰਨੀ ਪਵੇਗੀ। ਸਾਰੀਆਂ ਡਿਗਰੀਆਂ ਨੂੰ ਪ੍ਰਮਾਣਿਤ ਕਰਨ ਦੀ ਗੱਲ ਜੇਕਰ ਕੀਤੀ ਜਾਵੇ ਤਾਂ ਕੈਨੇਡਾ ਦੀ express entry ਪ੍ਰਣਾਲੀ ਸਿੱਖਿਆ ਲਈ ਅੰਕ ਪ੍ਰਦਾਨ ਕਰਦੀ ਹੈ। ਜੇਕਰ ਕਿਸੇ ਵਿਦਿਆਰਥੀ ਕੋਲ ਇੱਕ ਤੋਂ ਵੱਧ ਡਿਗਰੀਆਂ ਨੇ ਪਰ ਉਹ ਕੈਨੇਡਾ ਤੋਂ ਬਾਹਰ ਕੀਤੀਆਂ ਨੇ, ਤਾਂ ਉਹ ਇਸ ਨੂੰ ਕੈਨੇਡੀਅਨ ਸਰਕਾਰ ਦੁਆਰਾ ਮਨਜ਼ੂਰਸ਼ੁਦਾ ਸੰਸਥਾਨਾਂ ਤੋਂ ਇੱਕ ਦੁਆਰਾ ਪ੍ਰਮਾਣਿਤ ਕਰਵਾ ਸਕਦੇ ਨੇ। ਅੰਤਰਰਾਸ਼ਟਰੀ ਵਿਦਿਆਰਥੀ ਆਪਣੀ ਸੰਭਾਵਨਾ ਨੂੰ ਬਿਹਤਰ ਬਣਾਉਣ ਲਈ ਦੇਸ਼ ਦੇ ਅੰਦਰ ਇੱਕ ਯੋਗ ਡਿਗਰੀ ਜਾਂ ਪ੍ਰੋਗਰਾਮ ਵਿੱਚ ਵੀ ਦਾਖਲਾ ਲੈ ਸਕਦੇ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।